ਹਰ ਉਹ ਵੈਰੀ ਦੀ ਸ਼ਕਤੀ ਜਿਹੜੀ ਇਸ ਪ੍ਰਾਰਥਨਾ ਦੇ ਵਿੱਚ ਡਿਸਟਰਬੈਂਸ ਬਣਾਉਣਾ ਚਾਹੁੰਦੀ ਆ, ਪ੍ਰਭੂ ਯਿਸੂ ਮਸੀਹ ਜੀ ਦੇ ਜ਼ਿੰਦਾ ਨਾਮ ਦੇ ਵਿੱਚ ਉਹਨੂੰ ਝਿੜਕਦੇ ਆ, ਉਹਨੂੰ ਹੁਕਮ ਕਰਦੇ ਹਾਂ ਕਿ ਸਾਡੀਆਂ ਹੱਦਾਂ ਦੇ ਵਿੱਚੋਂ, ਸਾਡੇ ਜੀਵਨ ਦੇ ਵਿੱਚੋਂ, ਸਾਡੇ ਧੀਆਂ ਪੁੱਤਰਾਂ ਦੇ ਜੀਵਨ ਚੋਂ, ਸਾਡੇ ਮਾਤਾ ਪਿਤਾ ਦੇ ਜੀਵਨ ਦੇ ਵਿੱਚੋਂ ਵੀ ਬਾਹਰ ਹੋ ਜਾਏ। ਪ੍ਰਭੂ, ਤੁਸੀਂ ਸਾਨੂੰ ਪ੍ਰਾਰਥਨਾ ਕਰਨ ਦਾ ਸਮਾਂ ਬਖਸ਼ਿਆ ਮੇਰੇ ਪ੍ਰਭੂ, ਸਾਡੇ ਧੀਆਂ ਪੁੱਤਰਾਂ ਨੂੰ ਵੀ ਪ੍ਰਾਰਥਨਾ ਕਰਨ ਦਾ ਸਮਾਂ ਬਖਸ਼ਣਾ ਮੇਰੇ ਪ੍ਰਭੂ ਜੀ। ਸਾਡੇ ਮਾਤਾ ਪਿਤਾ ਨੂੰ ਵੀ ਆਪਣੀ ਹਜ਼ੂਰੀ ਦੇ ਵਿੱਚ ਬਿਠਾਉਣਾ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪ੍ਰਭੂ, ਅਸੀਂ ਯਕੀਨ ਕਰਦੇ ਹਾਂ ਕਿ ਕੋਈ ਵੀ ਮਨੁੱਖ ਆਪਣੀ ਸ਼ਕਤੀ ਦੇ ਨਾਲ ਤੁਹਾਡੀ ਹਜ਼ੂਰੀ ਵਿੱਚ ਨਹੀਂ ਬੈਠ ਸਕਦਾ। ਤੁਸੀਂ ਸਾਮਰਥ ਦੇ ਨਾਲ ਭਰੇ ਹੋਏ ਪਵਿੱਤਰ ਪਰਮੇਸ਼ਵਰ ਆ ਮੇਰੇ ਪਿਆਰੇ ਪ੍ਰਭੂ, ਜਿਹਨੂੰ ਤੁਸੀਂ ਚਾਹੋ ਮੇਰੇ ਪਿਤਾ ਪਰਮੇਸ਼ਵਰ ਜੀ ਉਹੀ। ਪ੍ਰਭੂ, ਕੋਈ ਮਨੁੱਖ ਆਪਣੇ ਜ਼ੋਰ ਨਾਲ ਨਹੀਂ, ਨਾ ਆਪਣੀ ਬੁੱਧ ਦੇ ਨਾਲ ਸਵਰਗ ਨੂੰ ਜਾ ਸਕਦਾ, ਪਰ ਮੇਰੇ ਪਿਆਰੇ ਪ੍ਰਭੂ ਤੁਹਾਡੇ ਫਜ਼ਲ ਦੇ ਨਾਲ ਸਭ ਕੁਝ ਹੋ ਸਕਦਾ, ਤੁਹਾਡੇ ਅਨੁਗ੍ਰਹਿ ਦੇ ਨਾਲ ਸਭ ਕੁਝ ਹੋ ਸਕਦਾ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ, ਅਸੀਂ ਸ਼ੁਕਰਗੁਜ਼ਾਰ ਹਾਂ। ਦੁਨੀਆ ਦੀ ਭੀੜ ਤੋਂ ਤੁਸੀਂ ਸਾਨੂੰ ਵੱਖਰੇ ਕੀਤਾ ਮੇਰੇ ਪ੍ਰਭੂ। ਤੁਸੀਂ ਸਾਨੂੰ ਇਸ ਯੋਗ ਸਮਝਿਆ ਕਿ ਮੇਰੇ ਪਿਆਰੇ ਪ੍ਰਭੂ ਅਸੀਂ ਤੁਹਾਡੀ ਖੁਸ਼ਖਬਰੀ ਦਾ ਪ੍ਰਚਾਰ ਕਰ ਸਕੀਏ। ਤੁਸੀਂ ਸਾਨੂੰ ਆਪਣੇ ਕੰਮ ਬਖਸ਼ ਦਿੱਤੇ ਮੇਰੇ ਪਿਆਰੇ ਪ੍ਰਭੂ। ਸੱਚਮੁੱਚ ਤੁਹਾਡੇ ਵਚਨਾਂ ਦੇ ਵਿੱਚ ਲਿਖਿਆ ਆ ਕਿ ਪਰਮੇਸ਼ਵਰ ਧਰਤੀ ਦੇ ਮੂਰਖਾਂ ਨੂੰ ਚੁਣਦਾ, ਆਪਣੀ ਬੁੱਧ ਨਾਲ ਨਿਵਾਜਦਾ ਤੇ ਧਰਤੀ ਦੇ ਗਿਆਨੀਆਂ ਦੇ ਉੱਤੇ ਆਪਣੀ ਗਵਾਹੀ ਨੂੰ ਪ੍ਰਗਟ ਕਰਦਾ। ਸੱਚਮੁੱਚ ਮੇਰੇ ਪਿਆਰੇ ਪ੍ਰਭੂ, ਤੁਸੀਂ ਸਾਨੂੰ ਆਪਣੀ ਬੁੱਧ ਦੇ ਨਾਲ ਨਿਵਾਜ ਕੇ ਮੇਰੇ ਪਿਤਾ ਪਰਮੇਸ਼ਵਰ ਗਿਆਨੀਆਂ ਦੇ ਉੱਤੇ ਆਪਣੀ ਗਵਾਹੀ ਦੇ ਲਈ ਖੜੇ ਕੀਤਾ। ਪ੍ਰਭੂ, ਅਸੀਂ ਸ਼ੁਕਰਗੁਜ਼ਾਰ ਹਾਂ। ਹਰ ਵਚਨ ਦੇ ਵਿੱਚ ਲਿਖਿਆ ਕੇਵਲ ਬਜ਼ੁਰਗ ਹੀ ਤੇ ਨਹੀਂ ਜਿਹੜੇ ਗਿਆਨ ਦੀਆਂ ਗੱਲਾਂ ਬੋਲਣ, ਪਰ ਪਰਮੇਸ਼ਵਰ ਦਾ ਆਤਮਾ ਨਿਆਣਿਆਂ ਨੂੰ ਵੀ ਗਿਆਨ ਬਖਸ਼ਦਾ ਆ। ਮੇਰੇ ਪਿਆਰੇ ਪ੍ਰਭੂ, ਅਸੀਂ ਯਕੀਨ ਕਰਦੇ ਹਾਂ ਕਿ ਤੁਹਾਡਾ ਆਤਮਾ ਹਰ ਰੋਜ਼ ਸਾਨੂੰ ਗਿਆਨ ਬਖਸ਼ਦਾ ਆ ਤੇ ਤੁਸੀਂ ਸਾਡੇ ਉੱਤੇ ਸਵਰਗੀ ਗਿਆਨ ਨੂੰ ਵਧਾਈ ਜਾਂਦੇ ਆ ਮੇਰੇ ਪਿਤਾ ਪਰਮੇਸ਼ਵਰ ਜੀ। ਹਰ ਰੋਜ਼ ਆਪਣੇ ਭੇਤ ਤੁਸੀਂ ਸਾਡੇ ਉੱਤੇ ਪ੍ਰਗਟ ਕਰਦੇ ਆ, ਆਪਣੀ ਇੱਛਾ ਨੂੰ ਸਾਡੇ ਉੱਤੇ ਜ਼ਾਹਿਰ ਕਰਦੇ ਆ ਮੇਰੇ ਪ੍ਰਭੂ, ਯੋਜਨਾਵਾਂ ਨੂੰ ਸਾਡੇ ਉੱਤੇ ਰਿਵੀਲ ਕਰਦੇ ਆ। ਪਿਆਰੇ ਪ੍ਰਭੂ, ਅਸੀਂ ਪ੍ਰਾਰਥਨਾ ਕਰਦੇ ਹਾਂ ਸਾਡੇ ਉੱਤੇ ਹੁਣ ਤੁਹਾਡਾ ਰੈਵਲੇਸ਼ਨ ਆ ਜਾਏ ਮੇਰੇ ਪਿਤਾ ਪਰਮੇਸ਼ਵਰ। ਓ ਮੇਰੇ ਪ੍ਰਭੂ, ਤੁਹਾਡਾ ਪ੍ਰਕਾਸ਼ ਸਾਡੇ ਉੱਤੇ ਪ੍ਰਕਾਸ਼ਮਾਨ ਹੋ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਗੁੱਝੇ ਭੇਤ ਸਾਡੇ ਉੱਤੇ ਖੁੱਲ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ, ਇਸ ਸੰਸਾਰ ਸਾਨੂੰ ਓਦਾਂ ਨਜ਼ਰ ਨਾ ਆਵੇ ਜਿੱਦਾਂ ਸੰਸਾਰੀ ਲੋਕ ਦੇਖਦੇ ਆ। ਪ੍ਰਭੂ, ਇਸ ਸੰਸਾਰ ਹੁਣ ਸਾਨੂੰ ਓਦਾਂ ਸਮਝ ਦੇ ਵਿੱਚ ਆ ਜਾਵੇ ਮੇਰੇ ਪਿਆਰੇ ਪ੍ਰਭੂ ਜੀ, ਜਿੱਦਾਂ ਤੁਹਾਡੀ ਸਮਝ ਪਾਕ ਰੂਹ ਦੇ ਦੁਆਰਾ ਕੰਮ ਕਰਦੀ ਆ। ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ, ਤੁਸੀਂ ਮੇਰੇ ਵਰਗੇ ਸਗੋਂ ਮੇਰੇ ਨਾਲੋਂ ਵੀ ਵੱਡੇ ਕੰਮ ਕਰੋਗੇ। ਔਰ ਜਦੋਂ ਅਸੀਂ ਵਚਨ ਵਿੱਚ ਦੇਖਦੇ ਹਾਂ ਤੇ ਮੇਰੇ ਪ੍ਰਭੂ ਤੁਹਾਡਾ ਵਚਨ ਸਾਨੂੰ ਦੱਸਦਾ ਹੈ ਕਿ ਤੁਹਾਡਾ ਆਤਮਾ ਪ੍ਰਭੂ ਯਿਸੂ ਮਸੀਹ ਜੀ ਦੇ ਅੰਦਰ ਕੰਮ ਕਰਦਾ ਸੀ। ਔਰ ਪ੍ਰਭੂ ਤੁਸੀਂ ਪ੍ਰੋਮਿਸ ਕੀਤਾ ਕਿ ਅੰਤਲੇ ਦਿਨਾਂ ਦੇ ਵਿੱਚ ਇਉਂ ਹੋਊਗਾ ਕਿ ਮੈਂ ਆਪਣੇ ਆਤਮਾ ਨੂੰ ਸਭਨਾਂ ਦੇ ਉੱਤੇ ਵਹਾ ਦਿਆਂਗਾ।
ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਇਹ ਵਾਅਦਾ ਹੁਣ ਸਾਡੇ ਜੀਵਨ ਦੇ ਵਿੱਚ ਪੂਰਾ ਹੋਵੇ ਮੇਰੇ ਪ੍ਰਭੂ, ਸਾਡੇ ਧੀਆਂ ਪੁੱਤਰਾਂ ਦੇ ਜੀਵਨ 'ਚ ਪੂਰਾ ਹੋਵੇ ਮੇਰੇ ਪ੍ਰਭੂ, ਸਾਡੇ ਬਜ਼ੁਰਗਾਂ ਦੇ ਜੀਵਨ 'ਚ ਪੂਰਾ ਹੋ ਜਾਵੇ ਮੇਰੇ ਪ੍ਰਭੂ ਜੀ। ਉਹ ਮੇਰੇ ਪਿਆਰੇ ਪ੍ਰਭੂ, ਸਾਡੀ ਕਲੀਸਿਆ ਦੇ ਜੀਵਨ ਦੇ ਵਿੱਚ ਪੂਰਾ ਹੋ ਜਾਵੇ ਮੇਰੇ ਪਿਤਾ ਪਰਮੇਸ਼ਵਰ। ਹੁਣ ਤੁਹਾਡਾ ਆਤਮਾ ਬਹੁਤਾਇਤ ਦੇ ਨਾਲ ਸਾਡੇ ਉੱਤੇ ਆਵੇ ਮੇਰੇ ਪਿਤਾ ਪਰਮੇਸ਼ਵਰ। ਹਰ ਪ੍ਰਭੂ, ਤੁਸੀਂ ਕਿਹਾ ਉਹ ਆਤਮਾ ਜਿਸ ਆਤਮਾ ਦੀ ਸਾਮਰਥ ਦੇ ਨਾਲ ਪ੍ਰਭੂ ਯਿਸੂ ਮਸੀਹ ਮੁਰਦਿਆਂ ਦੇ ਵਿੱਚੋਂ ਜੀ ਉੱਠੇ। ਸੱਚਮੁੱਚ ਮੇਰੇ ਪਿਆਰੇ ਪ੍ਰਭੂ, ਹੁਣ ਤੁਹਾਡਾ ਉਹੀ ਆਤਮਾ ਸਾਡੇ ਅੰਦਰ ਆਉਂਦਾ ਆ ਤੇ ਸਾਨੂੰ ਵੀ ਉਹ ਮੁਰਦਿਆਂ ਦੇ ਵਿੱਚੋਂ ਜਿਵਾਲਦਾ ਆ। ਪ੍ਰਭੂ, ਅਸੀਂ ਹੁਣ ਕੋਈ ਵੀ ਮੁਰਦਾ ਕੰਮ ਇਸ ਧਰਤੀ ਤੇ ਨਾ ਕਰੀਏ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ, ਸਾਡੇ ਕੰਮ ਜੀਂਦਿਆਂ ਵਾਲੇ ਹੋਣ ਤੇ ਤੁਹਾਨੂੰ ਪਸੰਦ ਆਉਣ ਵਾਲੇ ਹੋਣ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਮੇਰੇ ਪ੍ਰਭੂ, ਸਾਨੂੰ ਇਸ ਧਰਤੀ ਦੇ ਕੂੜ ਰੀਤੀ ਰਿਵਾਜਾਂ ਤੋਂ ਆਜ਼ਾਦ ਕਰਨ ਲਈ ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ ਮੇਰੇ ਪ੍ਰਭੂ। ਉਹ ਮੇਰੇ ਪਿਆਰੇ ਪ੍ਰਭੂ, ਤੁਸੀਂ ਸਾਨੂੰ ਸੰਸਾਰ ਨਾਲੋਂ ਵੱਖਰੇ ਕੀਤਾ ਮੇਰੇ ਪ੍ਰਭੂ। ਤੁਸੀਂ ਸ਼ਾਹੀ ਘਰਾਣੇ ਦੇ ਵਾਰਸ ਬਣਾ ਲਿਆ ਮੇਰੇ ਪਿਤਾ ਪਰਮੇਸ਼ਵਰ ਜੀ। ਤੁਸੀਂ ਸਾਨੂੰ ਆਪਣੇ ਧੀਆਂ ਤੇ ਪੁੱਤਰ ਹੋਣ ਦਾ ਇਖਤਿਆਰ ਬਖਸ਼ ਦਿੱਤਾ ਮੇਰੇ ਪਿਆਰੇ ਪ੍ਰਭੂ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਮਹਿਮਾ ਤੇ ਵਡਿਆਈ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ। ਤੁਸੀਂ ਸਾਨੂੰ ਧੀਆਂ ਪੁੱਤਰ ਦਿੱਤੇ, ਅਸੀਂ ਸ਼ੁਕਰਗੁਜ਼ਾਰ ਹਾਂ ਮੇਰੇ ਪਿਤਾ ਪਰਮੇਸ਼ਵਰ। ਹਰ ਵਚਨ ਦੇ ਵਿੱਚ ਲਿਖਿਆ, ਤੇਰੇ ਬੱਚੇ ਤੇਰੀ ਮੇਜ਼ ਦੇ ਦੁਆਲੇ ਜੈਤੂਨ ਦੇ ਬੂਟਿਆਂ ਦੇ ਵਾਂਗ ਲਹਿ ਲਹਾਉਣਗੇ। ਸੱਚਮੁੱਚ ਮੇਰੇ ਪਿਤਾ ਪਰਮੇਸ਼ਵਰ ਜੀ, ਤੁਸੀਂ ਸਾਡੀ ਮੇਜ਼ ਦੇ ਦੁਆਲੇ ਸਾਡੇ ਧੀਆਂ ਪੁੱਤਰਾਂ ਨੂੰ ਬਿਠਾ ਲਿਆ ਮੇਰੇ ਪ੍ਰਭੂ, ਜੈਤੂਨ ਦੇ ਬੂਟਿਆਂ ਦੇ ਵਾਂਗ ਮੇਰੇ ਪ੍ਰਭੂ ਜੀ। ਔਰ ਮੇਰੇ ਪਿਆਰੇ ਪ੍ਰਭੂ, ਵਚਨ ਦੇ ਵਿੱਚ ਲਿਖਿਆ, ਧਰਮੀ ਦੀ ਅੰਸ਼ ਕੌਮਾਂ ਦੇ ਵਿੱਚ ਜਾਣੀ ਜਾਊਗੀ। ਮੇਰੇ ਪਿਆਰੇ ਪ੍ਰਭੂ, ਤੁਹਾਡਾ ਇਹ ਪ੍ਰੋਮਿਸ ਪ੍ਰਭੂ ਉਹਨਾਂ ਧੀਆਂ ਪੁੱਤਰਾਂ ਤੇ ਪੂਰਾ ਹੋਵੇ ਜਿਹੜੇ ਤੁਸੀਂ ਸਾਨੂੰ ਬਖਸ਼ੇ ਆ ਮੇਰੇ ਪਿਤਾ ਪਰਮੇਸ਼ਵਰ ਜੀ। ਵਚਨ 'ਚ ਲਿਖਿਆ, ਤੁਹਾਡੇ ਪੁੱਤਰ ਯਹੋਵਾ ਵੱਲੋਂ ਸਿੱਖੇ ਹੋਏ ਹੋਣਗੇ, ਉਹਨਾਂ ਦੀ ਸ਼ਾਂਤੀ ਬਹੁਤੀ ਹੋਊਗੀ। ਮੇਰੇ ਪਿਆਰੇ ਪ੍ਰਭੂ, ਅਸੀਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਮੇਰੇ ਪ੍ਰਭੂ, ਸਾਡੇ ਬੱਚਿਆਂ ਦੀ ਸਿੱਖਿਆ ਤੁਹਾਡੇ ਵੱਲੋਂ ਆ। ਤੁਸੀਂ ਆਲਰੇਡੀ ਮੇਰੇ ਪ੍ਰਭੂ ਉਹਨਾਂ ਨੂੰ ਟ੍ਰੇਨਡ ਕੀਤਾ ਆ ਆਤਮਿਕ ਤਰੀਕੇ ਦੇ ਨਾਲ ਮੇਰੇ ਪਿਤਾ ਪਰਮੇਸ਼ਵਰ। ਤੁਸੀਂ ਉਹਨਾਂ ਨੂੰ ਸੰਸਾਰ 'ਚ ਗੁਆਚਣ ਨਹੀਂ ਦਿੰਦੇ ਮੇਰੇ ਪ੍ਰਭੂ ਜੀ। ਉਹ ਸੰਸਾਰ ਦੁਆਰਾ ਭਰਮਾਏ ਨਹੀਂ ਜਾਂਦੇ ਮੇਰੇ ਪਿਆਰੇ ਪ੍ਰਭੂ ਜੀ। ਉਹ ਤੁਹਾਡੀ ਧਾਰਮਿਕਤਾ ਦੇ ਵਿੱਚ ਵਾਧੇ ਆ ਮੇਰੇ ਪ੍ਰਭੂ, ਤੁਹਾਡੇ ਅਨੁਗ੍ਰਹਿ ਦੇ ਵਿੱਚ ਵਾਧੇ ਆ ਮੇਰੇ ਪ੍ਰਭੂ, ਤੁਹਾਡੀ ਰਹਿਮਤ ਦੇ ਵਿੱਚ ਵਾਧੇ ਆ ਮੇਰੇ ਪ੍ਰਭੂ ਜੀ। ਤੁਸੀਂ ਉਹਨਾਂ ਨੂੰ ਬੁਰੀ ਸੰਗਤ ਤੋਂ ਬਚਾ ਕੇ ਰੱਖਦੇ ਆ ਮੇਰੇ ਪ੍ਰਭੂ। ਅਸੀਂ ਤੁਹਾਡਾ ਧੰਨਵਾਦ ਕਰਦੇ ਆ ਮੇਰੇ ਪਿਤਾ ਪਰਮੇਸ਼ਵਰ ਜੀ। ਤੁਸੀਂ ਉਹਨਾਂ ਨੂੰ ਬੁਰੀਆਂ ਸੋਚਾਂ ਤੇ ਵਿਚਾਰਾਂ ਤੋਂ ਬਚਾ ਕੇ ਰੱਖਦੇ ਮੇਰੇ ਪ੍ਰਭੂ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ। ਜਿੱਥੇ ਅਸੀਂ ਉਹਨਾਂ ਦੇ ਨਾਲ ਨਹੀਂ ਖਲੋ ਸਕਦੇ, ਤੁਸੀਂ ਆਪ ਉਹਨਾਂ ਦੇ ਨਾਲ ਖੜੇ ਹੁੰਨੇ ਆ। ਤੁਹਾਡਾ ਸੱਜਾ ਫਤਿਹਮੰਦ ਹੱਥ ਉਹਨਾਂ ਨੂੰ ਸੰਭਾਲਦਾ ਆ ਮੇਰੇ ਪ੍ਰਭੂ। ਅਸੀਂ ਸ਼ੁਕਰਗੁਜ਼ਾਰ ਆ ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਆਪਣਾ ਪੱਖ ਉਹਨਾਂ ਨੂੰ ਬਖਸ਼ਿਆ ਆ ਮੇਰੇ ਪ੍ਰਭੂ ਜੀ। ਓ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਤੁਸੀਂ ਸਕੂਲ, ਕਾਲਜ, ਯੂਨੀਵਰਸਿਟੀ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ ਇਹਨਾਂ ਬੱਚਿਆਂ ਨੂੰ ਫੇਵਰ ਬਖਸ਼ਿਆ ਮੇਰੇ ਪ੍ਰਭੂ। ਇਹਨਾਂ ਦੀਆਂ ਜੌਬਸ ਦੇ ਉੱਤੇ, ਬਿਜ਼ਨਸ ਦੇ ਉੱਤੇ ਤੁਸੀਂ ਇਹਨਾਂ ਨੂੰ ਫੇਵਰ ਬਖਸ਼ਿਆ ਮੇਰੇ ਪ੍ਰਭੂ ਜੀ।
ਮੇਰੇ ਪਿਆਰੇ ਪ੍ਰਭੂ, ਅਸੀਂ ਦੁਆ ਮੰਗਦੇ ਆ ਕਿ ਜਿਹੜੇ ਬੱਚੇ ਐਗਜ਼ਾਮ ਦੇਣ ਦੇ ਲਈ ਪ੍ਰਪੇਅਰ ਕਰ ਰਹੇ ਆ ਮੇਰੇ ਪ੍ਰਭੂ, ਤੁਹਾਡਾ ਸੁਪਰ ਨੈਚੁਰਲ ਵਿਜ਼ਡਮ ਉਹਨਾਂ ਦੇ ਉੱਤੇ ਆ ਜਾਏ ਮੇਰੇ ਪਿਆਰੇ ਪ੍ਰਭੂ ਜੀ। ਅਨੋਇੰਟ ਕੀਤਾ ਹੋਇਆ, ਬਲੈਸਡ ਕੀਤਾ ਹੋਇਆ ਮੇਰੇ ਪ੍ਰਭੂ ਪਿਤਾ ਪਰਮੇਸ਼ਵਰ, ਐਜੂਕੇਸ਼ਨ ਵਾਲਾ ਸਪਿਰਿਟ ਉਹਨਾਂ ਦੇ ਉੱਤੇ ਆਏ ਮੇਰੇ ਪਿਆਰੇ ਪ੍ਰਭੂ। ਔਰ ਮੇਰੇ ਪਿਆਰੇ ਪ੍ਰਭੂ, ਜਿਹੜੇ ਬੱਚਿਆਂ ਨੂੰ ਲੱਗਦਾ ਆ ਕਿ ਉਹਨਾਂ ਦੇ ਕੋਲੋਂ ਤਿਆਰੀ ਨਹੀਂ ਹੁੰਦੀ, ਜਿਹੜੇ ਬੱਚਿਆਂ ਨੂੰ ਲੱਗਦਾ ਕਿ ਉਹ ਕਮਜ਼ੋਰ ਆ, ਮੇਰੇ ਪਿਆਰੇ ਪ੍ਰਭੂ ਤੁਸੀਂ ਉਹਨਾਂ ਦੀ ਮਦਦ ਆਪਣੇ ਰੂਹ ਦੇ ਦੁਆਰਾ, ਆਪਣੇ ਅਨੁਗ੍ਰਹਿ ਦੇ ਦੁਆਰਾ ਕਰੋ ਮੇਰੇ ਪ੍ਰਭੂ ਜੀ। ਹੁਣ ਉਹ ਜਦੋਂ ਪੜ੍ਹਨ ਤੇ ਮੇਰੇ ਪਿਆਰੇ ਪ੍ਰਭੂ ਸਾਰੇ ਸਿਲੇਬਸ ਨੂੰ ਉਹ ਇਦਾਂ ਹੀ ਕਵਰ ਕਰਨ ਮੇਰੇ ਪ੍ਰਭੂ, ਜਿੱਦਾਂ ਬੁੱਧੀਮਾਨ ਤੇ ਇੰਟੈਲੀਜੈਂਟ ਬੱਚੇ ਕਰਦੇ ਆ ਮੇਰੇ ਪ੍ਰਭੂ। ਔਰ ਤੁਹਾਡਾ ਆਤਮਾ ਉਹਨਾਂ ਨੂੰ ਸਾਰੀਆਂ ਚੀਜ਼ਾਂ ਉਹ ਪਹਿਲਾਂ ਹੀ ਪ੍ਰਿਪੇਅਰ ਕਰਾ ਦਿੰਦਾ ਆ, ਜੋ ਕੁਛ ਉਹਨਾਂ ਨੂੰ ਇੰਟਰਵਿਊ 'ਚ ਆਉਣਾ, ਜੋ ਕੁਛ ਉਹਨਾਂ ਨੂੰ ਐਗਜ਼ਾਮਸ ਦੇ ਵਿੱਚ ਆਉਣਾ ਆ। ਪ੍ਰਭੂ ਤੁਸੀਂ ਬੱਚਿਆਂ ਦਾ ਬਹੁਤ ਫੇਵਰ ਕਰਦੇ ਆ, ਕਿਉਂਕਿ ਵਚਨ ਦੇ ਵਿੱਚ ਲਿਖਿਆ ਸਵਰਗ ਰਾਜ ਇਹਨਾਂ ਵਰਗਾ ਆ। ਮੇਰੇ ਪਿਆਰੇ ਪ੍ਰਭੂ ਜੀ, ਜਿੱਦਾਂ ਸਵਰਗ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਆ, ਜਿੱਦਾਂ ਸਵਰਗ 'ਚ ਕੋਈ ਦੁੱਖ ਨਹੀਂ ਆ, ਸਵਰਗ 'ਚ ਕੋਈ ਪਾਪ ਨਹੀਂ ਆ, ਅਸੀਂ ਯਕੀਨ ਕਰਦੇ ਆ ਮੇਰੇ ਪ੍ਰਭੂ ਸਾਡਿਆਂ ਧੀਆਂ ਪੁੱਤਰਾਂ ਦਾ ਜੀਵਨ ਵੀ ਐਨ ਸਵਰਗ ਵਰਗਾ ਚਾਨਣ ਵਾਲਾ ਹੈ। ਮੇਰੇ ਪ੍ਰਭੂ ਤੁਸੀਂ ਇਹਨਾਂ ਬੱਚਿਆਂ ਦੇ ਲਈ ਪਹਿਲਾਂ ਹੀ ਜੀਵਨ ਸਾਥੀ ਚੁਣੇ ਆ, ਜਿਹੜੇ ਤੁਹਾਡੇ ਆਰਾਧਕ ਤੇ ਉਪਾਸਕ ਆ ਮੇਰੇ ਪਿਆਰੇ ਪ੍ਰਭੂ ਜੀ, ਜਿਹੜੇ ਤੁਹਾਡੇ ਧੀਆਂ ਦੇ ਵਿੱਚੋਂ ਧੀਆਂ ਆ ਤੇ ਜਿਹੜੇ ਤੁਹਾਡੇ ਪੁੱਤਰਾਂ ਦੇ ਵਿੱਚੋਂ ਪੁੱਤਰ ਆ ਮੇਰੇ ਪ੍ਰਭੂ। ਅਸੀਂ ਸ਼ੁਕਰਗੁਜ਼ਾਰ ਆ ਮੇਰੇ ਪਿਆਰੇ ਪ੍ਰਭੂ ਜੀ। ਪ੍ਰਭੂ ਅਸੀਂ ਧੰਨਵਾਦ ਕਰਦੇ ਆ ਤੁਹਾਡੇ ਇਸ ਫੇਵਰ ਦੇ ਲਈ। ਪ੍ਰਭੂ ਤੁਹਾਡਾ ਫੇਵਰ ਸਾਡੇ ਨਾਲ ਆ ਮੇਰੇ ਪਿਤਾ ਪਰਮੇਸ਼ਵਰ ਜੀ। ਅਸੀਂ ਜਿੱਧਰ ਨੂੰ ਵੀ ਜਾਂਦੇ ਆ ਮੇਰੇ ਪ੍ਰਭੂ, ਤੁਹਾਡਾ ਫੇਵਰ ਸਾਡੇ ਨਾਲ ਨਾਲ ਰਹਿੰਦਾ ਆ ਮੇਰੇ ਪ੍ਰਭੂ ਜੀ। ਤੁਸੀਂ ਓਪਰਿਆਂ ਦੇ ਵਿੱਚ ਵੀ ਸਾਡਾ ਬੋਲਬਾਲਾ ਕਰਦੇ ਆ। ਵਚਨ ਦੇ ਤੇਰੇ ਮੂੰਹ ਤੋਂ ਵਿਵਸਥਾ ਦੀ ਪੋਥੀ ਵੱਖਰੀ ਨਾ ਹੋਵੇ ਤੇ ਤੂੰ ਜਿੱਥੇ ਵੀ ਜਾਵੇਂ ਤੇਰਾ ਬੋਲਬਾਲਾ ਹੋਵੇਗਾ। ਮੇਰੇ ਪਿਆਰੇ ਪ੍ਰਭੂ, ਅਸੀਂ ਕਦੀ ਵੀ ਮੇਰੇ ਪ੍ਰਭੂ ਤੁਹਾਡੀ ਮਹਿਮਾ ਦਾ ਵਰਣਨ ਕਰਨ ਲੱਗੇ ਸ਼ਰਮਿੰਦੇ ਨਾ ਹੋਈਏ ਮੇਰੇ ਪ੍ਰਭੂ, ਸ਼ਰਮਾਈਏ ਨਾ ਮੇਰੇ ਪਿਤਾ ਪਰਮੇਸ਼ਵਰ। ਤੁਸੀਂ ਤੇ ਸਾਨੂੰ ਦਲੇਰੀ ਦਾ ਆਤਮਾ ਦਿੱਤਾ ਮੇਰੇ ਪਿਤਾ ਪਰਮੇਸ਼ਵਰ ਜੀ। ਅਸੀਂ ਜਿੱਥੇ ਵੀ ਖਲੋਈਏ ਮੇਰੇ ਪ੍ਰਭੂ ਤੁਹਾਡੀ ਮਹਿਮਾ ਦਾ ਵਰਣਨ ਕਰੀਏ, ਤੁਹਾਡੀ ਵਿਵਸਥਾ ਸਾਡੇ ਮੂੰਹ 'ਚ ਹੋਵੇ ਮੇਰੇ ਪ੍ਰਭੂ, ਤੁਹਾਡੇ ਵਿਵਸਥਾ ਦੇ ਅਨੁਸਾਰ ਅਸੀਂ ਚੱਲਣ ਵਾਲੇ ਹੋਈਏ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਸੱਚਮੁੱਚ ਮੇਰੇ ਪਿਆਰੇ ਪ੍ਰਭੂ, ਅਸੀਂ ਜਿੱਥੇ ਵੀ ਜਾਂਦੇ ਹਾਂ ਤੁਸੀਂ ਸਾਡਾ ਬੋਲਬਾਲਾ ਕਰਦੇ ਆ ਮੇਰੇ ਪ੍ਰਭੂ ਜੀ। ਮੇਰੇ ਪ੍ਰਭੂ ਤੁਸੀਂ ਉੱਤਮ ਤੋਂ ਸਰਵ ਉੱਤਮ ਚੀਜ਼ਾਂ ਸਾਨੂੰ ਬਖਸ਼ੀਆਂ ਮੇਰੇ ਪ੍ਰਭੂ, ਤੁਸੀਂ ਆਪਣੀਆਂ ਬਰਕਤਾਂ ਦੇ ਨਾਲ ਸਾਨੂੰ ਨਿਵਾਜਿਆ ਮੇਰੇ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਤੁਸੀਂ ਤਾਂ ਕਿਸੇ ਚੰਗੀ ਚੀਜ਼ ਦੀ ਥੋੜ ਸਾਡੀ ਜ਼ਿੰਦਗੀ ਵਿੱਚ ਨਹੀਂ ਛੱਡੀ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਤੁਸੀਂ ਹਰ ਭਲੀ ਤੇ ਚੰਗੀ ਚੀਜ਼ ਸਾਨੂੰ ਬਖਸ਼ੀ ਮੇਰੇ ਪ੍ਰਭੂ, ਅਸੀਂ ਧੰਨਵਾਦ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਸਾਨੂੰ ਸੁੰਦਰ ਘਰ ਦਿੱਤਾ ਮੇਰੇ ਪ੍ਰਭੂ, ਅਸੀਂ ਸ਼ੁਕਰਗੁਜ਼ਾਰ ਹਾਂ ਮੇਰੇ ਪ੍ਰਭੂ। ਘਰ ਨੂੰ ਤੁਸੀਂ ਹਜ਼ਾਰਾਂ ਹੀ ਪ੍ਰਕਾਰ ਦੀਆਂ ਬਰਕਤਾਂ ਦੇ ਨਾਲ ਭਰਿਆ ਮੇਰੇ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਤੁਸੀਂ ਸਾਨੂੰ ਪਹਿਨਣ ਦੇ ਲਈ ਮੇਰੇ ਪ੍ਰਭੂ ਸੁੰਦਰ ਵਸਤਰ ਦਿੱਤੇ ਮੇਰੇ ਪਿਤਾ ਪਰਮੇਸ਼ਵਰ। ਔਰ ਸੱਚਮੁੱਚ ਮੇਰੇ ਪ੍ਰਭੂ ਤੁਸੀਂ ਆਤਮਿਕ ਵਸਤਰਾਂ ਦੇ ਨਾਲ ਸਾਡੇ ਰੂਹ ਦੇ ਨੰਗੇਜ਼ ਨੂੰ ਵੀ ਢੱਕ ਲਿਆ ਮੇਰੇ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ।
ਤੁਹਾਡੀ ਹਜ਼ੂਰੀ ਦੇ ਵਿੱਚ ਬੈਠ ਸਕਦਾ ਮੇਰੇ ਪਿਆਰੇ ਪ੍ਰਭੂ। ਅਸੀਂ ਪ੍ਰਾਰਥਨਾ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ, ਔਰ ਸ਼ੁਕਰਗੁਜ਼ਾਰ ਹਾਂ ਮੇਰੇ ਪ੍ਰਭੂ, ਤੁਸੀਂ ਸਾਨੂੰ ਆਪਣੀ ਹਜ਼ੂਰੀ ਦੇ ਵਿੱਚ ਬਿਠਾ ਲਿਆ ਮੇਰੇ ਪ੍ਰਭੂ, ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪਿਤਾ ਪਰਮੇਸ਼ਵਰ ਜੀ। ਅਸੀਂ ਧੰਨਵਾਦ ਕਰਦੇ ਹਾਂ ਤੇ ਅਸੀਂ ਮੇਰੇ ਪਿਤਾ ਪਰਮੇਸ਼ਵਰ ਜੀ ਪ੍ਰਾਰਥਨਾ ਕਰਦੇ ਹਾਂ ਕਿ ਇਸੇ ਹੀ ਤਰ੍ਹਾਂ ਮੇਰੇ ਪ੍ਰਭੂ ਸਾਡੇ ਪਰਿਵਾਰ ਦੇ ਬਾਕੀ ਮੈਂਬਰ ਵੀ ਮੇਰੇ ਪ੍ਰਭੂ ਤੁਹਾਡੀ ਕਿਰਪਾ ਦੇ ਸਦਕਾ ਤੁਹਾਡੀ ਹਜ਼ੂਰੀ ਵਿੱਚ ਬੈਠਣ, ਤੁਹਾਡਾ ਅਨੁਗ੍ਰਹਿ ਉਹਨਾਂ ਦੇ ਉੱਤੇ ਵੀ ਬਹੁਤਾਇਤ ਦੇ ਨਾਲ ਆਵੇ ਮੇਰੇ ਪ੍ਰਭੂ। ਪ੍ਰਭੂ ਜੀ, ਪਵਿੱਤਰ ਆਤਮਾ ਜੀ ਦੇ ਜ਼ਰੀਏ, ਪਵਿੱਤਰ ਆਤਮਾ ਜੀ ਦੀ ਅਗਵਾਈ ਦੇ ਵਿੱਚ ਸਾਨੂੰ ਪ੍ਰਾਰਥਨਾ ਕਰਨੀ ਸਿਖਾ ਲਓ। ਜਿੱਦਾਂ ਸਾਨੂੰ ਪ੍ਰਾਰਥਨਾ ਕਰਨੀ ਚਾਹੀਦੀ ਹੈ ਪਵਿੱਤਰ ਆਤਮਾ ਜੀ ਸਾਡੀ ਅਗਵਾਈ ਕਰੋ। ਸਾਡੇ ਮੂੰਹ ਨੂੰ ਸਾਮਰਥੀ ਸ਼ਬਦਾਂ ਦੇ ਨਾਲ ਭਰ ਦਿਓ ਪਵਿੱਤਰ ਆਤਮਾ ਜੀ। ਜਦੋਂ ਅਸੀਂ ਸਾਮਰਥੀ ਸ਼ਬਦਾਂ ਦੇ ਨਾਲ ਭਰ ਕੇ ਪ੍ਰਾਰਥਨਾ ਕਰੀਏ ਤੇ ਸਾਡੀਆਂ ਪ੍ਰਾਰਥਨਾਵਾਂ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ ਦੀ ਹਜ਼ੂਰੀ ਵਿੱਚ ਪਹੁੰਚਣ, ਪ੍ਰਭੂ ਦੀ ਹਜ਼ੂਰੀ ਦੇ ਵਿੱਚ ਉਹ ਸਵੀਕਾਰ ਹੋਣ, ਪ੍ਰਵਾਨ ਹੋਣ। ਮੇਰੇ ਪ੍ਰਭੂ, ਸਾਰਾ ਇੱਜ਼ਤ ਮਹਿਮਾ ਜਲਾਲ ਤੁਹਾਨੂੰ ਮਿਲੇ। ਤੁਸੀਂ ਇੱਜ਼ਤ ਤੇ ਮਹਿਮਾ ਦੇ ਯੋਗਯ ਪਰਮੇਸ਼ਵਰ ਔਰ ਕੇਵਲ ਤੁਸੀਂ ਹੀ ਯੋਗਯ ਹੋ ਮੇਰੇ ਪ੍ਰਭੂ। ਪ੍ਰਭੂ ਜੀ, ਅਸੀਂ ਪ੍ਰਾਰਥਨਾ ਕਰਦੇ ਹਾਂ ਸਵਰਗਦੂਤ ਇਸ ਜਗ੍ਹਾ ਦੇ ਉੱਤੇ ਪਹਿਰਾ ਦੇਵੇ ਤੇ ਹਰ ਬੁਰੀ ਬਲਾ ਤੋਂ, ਹਰੇਕ ਡਿਸਟਰਬੈਂਸ ਤੋਂ, ਹਰੇਕ ਡਿਸਟਰੈਕਸ਼ਨ ਤੋਂ ਬਚਾ ਕੇ ਰੱਖੇ ਮੇਰੇ ਪਿਤਾ ਪਰਮੇਸ਼ਵਰ ਜੀ। ਤੁਹਾਡੀ ਕਿਰਪਾ ਮੇਰੇ ਪਿਤਾ ਪਰਮੇਸ਼ਵਰ ਜੀ ਵਧੇ ਮੇਰੇ ਪਿਆਰੇ ਪ੍ਰਭੂ ਜੀ। ਇਹ ਜਗ੍ਹਾ ਮੇਰੇ ਪਿਤਾ ਪਰਮੇਸ਼ਵਰ ਪਾਕ ਰੂਹ ਦੇ ਨਾਲ ਭਰ ਜਾਏ ਮੇਰੇ ਪਿਤਾ ਪਰਮੇਸ਼ਵਰ, ਪਵਿੱਤਰ ਆਤਮਾ ਦੀ ਹਜ਼ੂਰੀ ਦੇ ਨਾਲ ਭਰ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਓ ਮੇਰੇ ਪਿਆਰੇ ਪ੍ਰਭੂ, ਦਇਆ ਕਰੋ, ਦਇਆ ਕਰੋ ਪ੍ਰਭੂ। ਅਸੀਂ ਤੁਹਾਡੀ ਪਵਿੱਤਰ ਹਜ਼ੂਰੀ ਨੂੰ ਮਹਿਸੂਸ ਕਰਨਾ ਚਾਹੁੰਦੇ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ, ਅਸੀਂ ਪਵਿੱਤਰ ਆਤਮਾ ਜੀ ਨੂੰ ਮਹਿਸੂਸ ਕਰਨਾ ਚਾਹੁੰਦੇ ਮੇਰੇ ਪਿਆਰੇ ਪ੍ਰਭੂ। ਪਵਿੱਤਰ ਆਤਮਾ ਜੀ ਸਾਨੂੰ ਛੂਹ ਜਾਓ, ਛੂਹ ਜਾਓ, ਸਾਨੂੰ ਭਰ ਦਿਓ ਮੇਰੇ ਪਿਤਾ ਪਰਮੇਸ਼ਵਰ ਆਪਣੇ ਮਸਹ ਦੇ ਨਾਲ, ਆਪਣੇ ਅਨੁਗ੍ਰਹਿ ਦੇ ਨਾਲ। ਪ੍ਰਭੂ ਸਾਡੇ ਰੂਹ ਜਿਸਮ ਜਾਨ ਦੇ ਉੱਤੇ ਆਪਣਾ ਕਬਜ਼ਾ ਕਰ ਲਓ ਮੇਰੇ ਪਿਤਾ ਪਰਮੇਸ਼ਵਰ ਜੀ। ਜਿੱਦਾਂ ਤੁਸੀਂ ਸਾਨੂੰ ਚਲਾਉਣਾ ਚਾਹੁੰਦੇ ਆ ਮੇਰੇ ਪ੍ਰਭੂ, ਅਸੀਂ ਚੱਲਣ ਲਈ ਤਿਆਰ ਹਾਂ। ਜਿੱਦਾਂ ਦੇ ਤੁਸੀਂ ਸਾਨੂੰ ਬਣਾਉਣਾ ਚਾਹੁੰਦੇ ਮੇਰੇ ਪ੍ਰਭੂ, ਅਸੀਂ ਤੁਹਾਡੇ ਹੱਥਾਂ ਦੇ ਵਿੱਚ ਮਿੱਟੀ ਦੀ ਨਿਆਈ ਆ। ਆਪਣਾ ਮਨ ਭਾਉਂਦਾ ਆਕਾਰ ਦਿਓ ਇਸ ਭਾਂਡੇ ਨੂੰ ਮੇਰੇ ਪਿਆਰੇ ਪ੍ਰਭੂ ਜੀ। ਓ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਜਿੱਦਾਂ ਦਾ ਤੁਸੀਂ ਸਾਨੂੰ ਵੇਖਣਾ ਚਾਹੁੰਦੇ ਉਦਾਂ ਦਾ ਸਾਨੂੰ ਬਣਾ ਲਵੋ ਮੇਰੇ ਪਿਤਾ ਪਰਮੇਸ਼ਵਰ ਜੀ। ਸਾਨੂੰ ਇਦਾਂ ਦਾ ਬਣਾ ਲਓ ਮੇਰੇ ਪ੍ਰਭੂ ਕਿ ਅਸੀਂ ਤੁਹਾਨੂੰ ਪਸੰਦ ਆ ਸਕੀਏ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ ਪਿਤਾ ਪਰਮੇਸ਼ਵਰ, ਸਾਨੂੰ ਇਦਾਂ ਦਾ ਬਣਾ ਲਓ ਕਿ ਤੁਹਾਡੀ ਕਿਰਪਾ ਸਾਡੇ ਉੱਤੇ ਵਧੇ ਮੇਰੇ ਪਿਤਾ ਪਰਮੇਸ਼ਵਰ ਜੀ। ਤੁਹਾਡਾ ਅਨੁਗ੍ਰਹਿ ਸਾਡੇ ਉੱਤੇ ਵਧੇ ਮੇਰੇ ਪਿਤਾ ਪਰਮੇਸ਼ਵਰ। ਤੁਹਾਡੀ ਰਹਿਮਤ ਸਾਡੇ ਉੱਤੇ ਵਧੇ ਮੇਰੇ ਪ੍ਰਭੂ, ਤੁਹਾਡਾ ਫਜ਼ਲ ਸਾਡੇ ਉੱਤੇ ਵਧੇ ਮੇਰੇ ਪਿਤਾ ਪਰਮੇਸ਼ਵਰ ਜੀ।
ਓ ਮੇਰੇ ਪਿਆਰੇ ਪ੍ਰਭੂ, ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ, ਜਦੋਂ ਅੱਜ ਅਸੀਂ ਪ੍ਰਾਰਥਨਾ ਕਰਦੇ ਹਾਂ ਤੇ ਮੈਂ ਯਕੀਨ ਕਰਦੀ ਹਾਂ ਮੇਰੇ ਪ੍ਰਭੂ, ਸਾਡੇ ਬੰਧਨ ਟੁੱਟ ਜਾਂਦੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਜਦੋਂ ਅੱਜ ਅਸੀਂ ਪ੍ਰਾਰਥਨਾ ਕਰਦੇ ਹਾਂ ਤੇ ਸਾਡੇ ਅੰਦਰ ਖੁਸ਼ੀ ਦਾ ਮਸਹ ਆਉਂਦਾ ਆ, ਸਾਡੇ ਗਮ ਮੁੱਕ ਜਾਂਦੇ ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਜਦੋਂ ਅਸੀਂ ਪ੍ਰਾਰਥਨਾ ਕਰਦੇ ਤੇ ਸਾਡੇ ਫਿਕਰ ਮੁੱਕ ਜਾਂਦੇ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ ਤੇ ਅਸੀਂ ਸਟ੍ਰੈਸ ਫ੍ਰੀ ਹੋ ਜਾਂਦੇ ਹਾਂ। ਓ ਮੇਰੇ ਪਿਆਰੇ ਪ੍ਰਭੂ, ਅਸੀਂ ਸ਼ੁਕਰਗੁਜ਼ਾਰ ਹਾਂ ਕਿ ਜਦੋਂ ਅਸੀਂ ਪ੍ਰਾਰਥਨਾ ਦੇ ਵਿੱਚ ਬੈਠਦੇ ਹਾਂ ਮੇਰੇ ਪ੍ਰਭੂ, ਤੁਸੀਂ ਸਾਨੂੰ ਕੰਫਰਟ ਦਿੰਦੇ ਆ, ਤੁਸੀਂ ਸਾਨੂੰ ਰਿਲੈਕਸ ਕਰ ਦਿੰਦੇ ਮੇਰੇ ਪ੍ਰਭੂ, ਤੁਸੀਂ ਸਾਨੂੰ ਆਰਾਮ ਦਿੰਦੇ ਆ ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਸਾਨੂੰ ਹੌਲਿਆਂ ਕਰ ਦਿੰਦੇ ਮੇਰੇ ਪਿਤਾ ਪਰਮੇਸ਼ਵਰ ਜੀ। ਤੁਸੀਂ ਤਾਂ ਸਾਡੇ ਸਾਰੇ ਹੀ ਬੋਝ ਚੱਕ ਲੈਂਦੇ ਆ ਮੇਰੇ ਪ੍ਰਭੂ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਇਸ ਡਿਲੀਵਰੈਂਸ ਦੇ ਲਈ ਮੇਰੇ ਪ੍ਰਭੂ ਜੀ।
ਕਿਵੇਂ ਧੰਦਾ ਵਧੇਗਾ, ਕਿਵੇਂ ਗੱਲਾ ਭਰੇਗਾ, ਕਿਵੇਂ ਟਾਈਕੂਨ ਬਣੇਗਾ? ਇਹ ਕਾਫੀ ਨਹੀਂ ਪੁੱਤਰ, ਤੇਰਾ ਇਹ ਸਕੂਟਰ ਕਦੋਂ ਰਾਕੇਟ ਬਣੇਗਾ? ਕਿਵੇਂ ਧੰਦਾ ਵਧੇਗਾ, ਕਿਵੇਂ ਗੱਲਾ ਭਰੇਗਾ, ਕਿਵੇਂ ਟਾਈ।
ਪਿਆਰੇ ਪ੍ਰਭੂ, ਸਾਡਾ ਇੱਕ ਇੱਕ ਗੁਨਾਹ ਸਾਨੂੰ ਮਾਫ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਸਾਡਾ ਇੱਕ ਇੱਕ ਪਾਪ ਮੇਰੇ ਪ੍ਰਭੂ ਜਿਹੜਾ ਅਸੀਂ ਕੀਤਾ, ਸਾਨੂੰ ਮਾਫ ਕਰ ਦਿਓ ਮੇਰੇ ਪਿਤਾ ਪਰਮੇਸ਼ਵਰ। ਓ ਮੇਰੇ ਪਿਆਰੇ ਪ੍ਰਭੂ, ਸਾਡੇ ਉੱਤੇ ਕਿਰਪਾ ਕਰੋ ਮੇਰੇ ਪਿਆਰੇ ਪ੍ਰਭੂ, ਸਾਡੇ ਉੱਤੇ ਰਹਿਮਤ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਤੁਸੀਂ ਰਹਿਮਤ ਦੇ ਨਾਲ ਭਰੇ ਹੋਏ ਪਰਮੇਸ਼ਵਰ ਆ ਮੇਰੇ ਪ੍ਰਭੂ। ਤੁਸੀਂ ਦਇਆ ਦੇ ਸਾਗਰ ਤੇ ਕਿਰਪਾ ਦੇ ਧਨੀ ਆ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਬੁੱਧ ਦੇ ਖਜ਼ਾਨੇ ਤੁਹਾਡੇ ਕੋਲ ਆ, ਤੁਸੀਂ ਆਪ ਚਾਨਣ ਆ ਮੇਰੇ ਪਿਤਾ ਪਰਮੇਸ਼ਵਰ। ਮੇਰੇ ਪ੍ਰਭੂ, ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਤੁਹਾਡਾ ਚਾਨਣ ਹੁਣ ਸਾਡੇ ਉੱਤੇ ਪ੍ਰਕਾਸ਼ਮਾਨ ਹੋਵੇ ਮੇਰੇ ਪਿਆਰੇ ਪ੍ਰਭੂ ਜੀ। ਤੁਹਾਡਾ ਚਾਨਣ ਸਾਡੇ ਦਿਲ ਵਿੱਚ ਵਸ ਜਾਏ ਮੇਰੇ ਪਿਤਾ ਪਰਮੇਸ਼ਵਰ। ਸਾਡੇ ਅੰਦਰੋਂ ਹਰ ਪ੍ਰਕਾਰ ਦਾ ਹਨੇਰਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਦੂਰ ਹੋ ਜਾਏ। ਹਰੇਕ ਉਹ ਹਨੇਰਾ ਜਿਹੜਾ ਵੈਰੀ ਨੇ ਆਪਣੀਆਂ ਸੋਚਾਂ ਤੇ ਵਿਚਾਰਾਂ ਦੇ ਰਾਹੀਂ ਸਾਡੇ ਅੰਦਰ ਪਾਇਆ, ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਹਰ ਪ੍ਰਕਾਰ ਦਾ ਹਨੇਰਾ ਸਾਡੇ ਤੋਂ ਦੂਰ ਹੋ ਜਾਏ। ਮੇਰੇ ਪ੍ਰਭੂ, ਸਾਡੇ ਮਨਾਂ ਦੇ ਵਿੱਚ ਤੁਹਾਡਾ ਚਾਨਣ ਡੇਰਾ ਲਾ ਲਵੇ ਮੇਰੇ ਪ੍ਰਭੂ। ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ, ਜਗਤ ਦਾ ਚਾਨਣ ਮੈਂ ਆ, ਜੋ ਕੋਈ ਮੇਰੇ ਪਿੱਛੇ ਚੱਲੇਗਾ ਉਹ ਹਨੇਰੇ ਵਿੱਚ ਨਾ ਰਹੇਗਾ, ਉਹ ਕਦੀ ਨਾਸ਼ ਨਾ ਹੋਊਗਾ ਪਰ ਸਦਾ ਦਾ ਜੀਵਨ ਪਾਊਗਾ। ਮੇਰੇ ਪਿਤਾ ਪਰਮੇਸ਼ਵਰ, ਅਸੀਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਪ੍ਰਭੂ ਯਿਸੂ ਮਸੀਹ ਜੀ ਦੇ ਪਵਿੱਤਰ ਲਹੂ ਦੇ ਵਸੀਲੇ ਦੇ ਨਾਲ ਸਾਨੂੰ ਮੁੱਲ ਖਰੀਦਿਆ। ਹੁਣ ਵੈਰੀ ਦਾ ਉੱਤੇ ਸਾਡੇ ਉੱਤੇ ਕੋਈ ਅਖਤਿਆਰ ਨਹੀਂ ਰਿਹਾ, ਵੈਰੀ ਦੀ ਸ਼ਕਤੀ ਦਾ ਸਾਡੇ ਉੱਤੇ ਕੋਈ ਅਧਿਕਾਰ ਨਹੀਂ ਰਿਹਾ, ਉਹਦੇ ਹਨੇਰੇ ਦੇ ਕੋਈ ਸਾਡੇ ਉੱਤੇ ਬੰਧਨ ਨਹੀਂ ਰਹੇ। ਮੇਰੇ ਪ੍ਰਭੂ, ਤੁਸੀਂ ਸਾਨੂੰ ਆਜ਼ਾਦ ਕੀਤਾ ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਸਾਨੂੰ ਡਿਲੀਵਰ ਕੀਤਾ, ਡਿਲੀਵਰੈਂਸ ਦੇ ਦਿੱਤੀ ਮੇਰੇ ਪਿਤਾ ਪਰਮੇਸ਼ਵਰ। ਇਸ ਡਿਲੀਵਰੈਂਸ ਦੇ ਲਈ ਅਸੀਂ ਸ਼ੁਕਰਗੁਜ਼ਾਰ ਹਾਂ ਮੇਰੇ ਪਿਆਰੇ ਪ੍ਰਭੂ ਜੀ।
ਪ੍ਰਭੂ, ਅਸੀਂ ਪ੍ਰਾਰਥਨਾ ਕਰਦੇ ਸਾਡੇ ਮਨ ਦੇ ਜਿਸ ਵੀ ਕੋਨੇ ਦੇ ਵਿੱਚ ਹਨੇਰੇ ਦਾ ਕੋਈ ਵੀ ਕੋਈ ਵੀ ਛਣ ਪਿਆ ਹੈ ਮੇਰੇ ਪਿਤਾ ਪਰਮੇਸ਼ਵਰ, ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਵੈਰੀ ਦੀ ਹਰੇਕ ਛੋਟੀ ਤੋਂ ਛੋਟੀ ਚੀਜ਼ ਸਾਡੇ ਅੰਦਰੋਂ ਵਾਸ਼ ਆਊਟ ਹੋ ਜਾਏ। ਪ੍ਰਭੂ, ਸਾਡੇ ਮਨ ਨੂੰ ਪਵਿੱਤਰ ਰੂਹ ਦੇ ਨਾਲ ਧੋ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਸਾਡੇ ਮਨ ਦੀ ਪਾਕ ਸਫਾਈ ਕਰ ਦਿਓ ਮੇਰੇ ਪਿਤਾ ਪਰਮੇਸ਼ਵਰ। ਇਹ ਮਨ ਤੁਹਾਨੂੰ ਪਸੰਦ ਆਉਣ ਵਾਲਾ ਬਣ ਜਾਏ ਮੇਰੇ ਪ੍ਰਭੂ। ਇਸ ਮਨ ਦੇ ਅੰਦਰ ਮੇਰੇ ਪ੍ਰਭੂ ਉਹੀ ਵਿਚਾਰ ਤੇ ਉਹੀ ਇਰਾਦੇ ਚੱਲਣ ਮੇਰੇ ਪ੍ਰਭੂ, ਜਿਹੜੀਆਂ ਤੁਹਾਡੀਆਂ ਯੋਜਨਾਵਾਂ ਆ ਮੇਰੇ ਪ੍ਰਭੂ, ਜਿਹੜੇ ਤੁਹਾਡੇ ਵਚਨ ਦੇ ਅਨੁਸਾਰ ਆ ਮੇਰੇ ਪ੍ਰਭੂ, ਜਿਹੜੇ ਤੁਹਾਨੂੰ ਚੰਗੇ ਲੱਗਦੇ ਆ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ, ਸਾਡੇ ਖਿਆਲਾਂ ਦੇ ਵਿੱਚ ਤੁਹਾਡੇ ਖਿਆਲ ਆ ਜਾਣ ਮੇਰੇ ਪ੍ਰਭੂ, ਸਾਡੀਆਂ ਸੋਚਾਂ ਦੇ ਵਿੱਚ ਤੁਹਾਡੀਆਂ ਸੋਚਾਂ ਆ ਜਾਣ ਮੇਰੇ ਪ੍ਰਭੂ, ਸਾਡੇ ਸੁਭਾਅ ਦੇ ਵਿੱਚ ਮੇਰੇ ਪ੍ਰਭੂ ਤੁਹਾਡਾ ਸੁਭਾਅ ਆ ਜਾਏ ਮੇਰੇ ਪ੍ਰਭੂ ਜੀ। ਪ੍ਰਭੂ, ਅਸੀਂ ਤੁਹਾਡੇ ਰੰਗ ਦੇ ਵਿੱਚ ਰੰਗੇ ਜਾਈਏ ਮੇਰੇ ਪਿਤਾ ਪਰਮੇਸ਼ਵਰ ਜੀ। ਤੁਸੀਂ ਸਾਨੂੰ ਆਪਣੀ ਸੂਰਤ ਤੇ ਬਣਾਇਆ ਮੇਰੇ ਪ੍ਰਭੂ। ਅਸੀਂ ਦੁਆ ਮੰਗਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ, ਸਾਡੇ ਕੰਮਾਂ ਦੇ ਰਾਹੀਂ ਮੇਰੇ ਪ੍ਰਭੂ, ਸਾਡੇ ਬੋਲ ਚਾਲ ਦੇ ਰਾਹੀਂ ਮੇਰੇ ਪ੍ਰਭੂ, ਸਾਡੇ ਚੱਲਣ ਫਿਰਨ ਦਾ ਕਰਕੇ ਮੇਰੇ ਪਿਤਾ ਪਰਮੇਸ਼ਵਰ, ਸਾਡੇ ਉੱਠਣ ਬੈਠਣ ਦਾ ਕਰਕੇ ਤੁਹਾਡੀ ਤਸਵੀਰ ਸਾਡੇ ਅੰਦਰੋਂ ਨਜ਼ਰ ਆਏ ਮੇਰੇ ਪ੍ਰਭੂ। ਉਹ ਸੂਰਤ ਸਾਡੇ ਅੰਦਰ ਜੜ ਫੜੇ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਸੂਰਤ ਸਾਡੇ ਅੰਦਰ ਨਿਖਰਦੀ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਸੱਚਮੁੱਚ ਮੇਰੇ ਪਿਤਾ ਪਰਮੇਸ਼ਵਰ, ਸਾਡੇ ਬੋਲਣ ਕਰਕੇ ਨਹੀਂ, ਪਰ ਮੇਰੇ ਪਿਤਾ ਪਰਮੇਸ਼ਵਰ ਜੀ ਤੁਹਾਡੀ ਮਹਿਮਾ ਦਾ ਕਰਕੇ ਲੋਕ ਸਾਨੂੰ ਯਹੋਵਾ ਦੇ ਚੇਲੇ ਆਖਣ, ਯਹੋਵਾ ਦੇ ਸੇਵਾਦਾਰ ਆਖਣ। ਉਹ ਮੇਰੇ ਪ੍ਰਭੂ ਸਾਨੂੰ ਯਿਸੂ ਮਸੀਹ ਦੇ ਪੈਰੋਕਾਰ ਕਹਿ ਕੇ ਉਹ ਆਵਾਜ਼ਾਂ ਮਾਰਨ ਮੇਰੇ ਪਿਤਾ ਪਰਮੇਸ਼ਵਰ ਜੀ। ਸਾਡੀ ਪਹਿਚਾਣ ਤੁਹਾਡੇ ਤੋਂ ਹੋਏ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ, ਆਪਣੇ ਜਲਾਲ ਨੂੰ ਸਾਡੇ ਉੱਤੇ ਪਾ ਦਿਓ, ਆਪਣੇ ਜਲਾਲ ਨਾਲ ਸਾਨੂੰ ਢੱਕ ਲਓ ਮੇਰੇ ਪ੍ਰਭੂ। ਤੁਹਾਡਾ ਨੂਰ ਸਾਡੇ ਚਿਹਰਿਆਂ ਦੇ ਉੱਤੇ ਚਮਕੇ ਮੇਰੇ ਪ੍ਰਭੂ ਜੀ। ਤੁਹਾਡੀ ਖੁਸ਼ਬੂ ਸਾਡੇ ਅੱਖਰਾਂ ਚੋਂ ਆਵੇ ਮੇਰੇ ਪਿਤਾ ਪਰਮੇਸ਼ਵਰ ਜੀ। ਤੁਹਾਡੇ ਕੰਮ ਸਾਡੇ ਕੰਮਾਂ ਚੋਂ ਨਜ਼ਰ ਆਉਣ ਮੇਰੇ ਪਿਤਾ ਪਰਮੇਸ਼ਵਰ ਜੀ। ਤੁਹਾਡਾ ਮਸਾ ਮੇਰੇ ਪਿਤਾ ਪਰਮੇਸ਼ਵਰ ਸਾਡੇ ਉੱਤੇ ਓਵਰਫਲੋ ਹੋ ਜਾਏ ਮੇਰੇ ਪ੍ਰਭੂ ਜੀ। ਸਾਡਾ ਮਸਾ ਦਾ ਪਿਆਲਾ ਭਰ ਜਾਏ ਮੇਰੇ ਪਿਤਾ ਪਰਮੇਸ਼ਵਰ, ਉਛਲੇ ਮੇਰੇ ਪਿਆਰੇ ਪ੍ਰਭੂ, ਓਵਰਫਲੋ ਹੋਏ ਮੇਰੇ ਪਿਤਾ ਪਰਮੇਸ਼ਵਰ ਜੀ। ਤੁਹਾਡਾ ਮਸਾ ਮੇਰੇ ਪ੍ਰਭੂ ਸਾਡੇ ਸਿਰ ਤੋਂ ਲੈ ਕੇ ਪੈਰ ਦੀ ਤਲੀ ਤੱਕ ਰਚ ਜਾਏ, ਸਾਡੀਆਂ ਹੱਡੀਆਂ ਦੇ ਵਿੱਚ, ਸਾਡੇ ਲਹੂ ਦੇ ਵਿੱਚ, ਸਾਡੇ ਮਾਸ ਦੇ ਵਿੱਚ, ਸਾਡੀ ਨਾੜ ਨਾੜ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ ਤੁਹਾਡਾ ਜਲਾਲੀ ਮਸਾ ਕੰਮ ਕਰੇ ਮੇਰੇ ਪਿਤਾ ਪਰਮੇਸ਼ਵਰ ਜੀ। ਜਿੱਦਾਂ ਪਤਰਸ ਦੇ ਪਰਛਾਵੇਂ ਦੇ ਵਿੱਚ ਮੇਰੇ ਪ੍ਰਭੂ ਦਾ ਮਸਾ ਕੰਮ ਕਰਦਾ ਮੇਰੇ ਪਿਤਾ ਪਰਮੇਸ਼ਵਰ, ਅਸੀਂ ਪ੍ਰਾਰਥਨਾ ਕਰਦੇ ਸਾਡੇ ਪਰਛਾਵੇਂ ਦੇ ਵਿੱਚ ਵੀ ਤੁਹਾਡਾ ਮਸਾ ਕੰਮ ਕਰੇ ਮੇਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ, ਸਾਡੇ ਕੱਪੜਿਆਂ ਦੇ ਵਿੱਚ ਵੀ ਤੁਹਾਡਾ ਮਸਾ ਕੰਮ ਕਰੇ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਤੁਹਾਡਾ ਮਸਾ ਬਹੁਤਾਇਤ ਦੇ ਨਾਲ ਆਉਂਦਾ ਤੇ ਜਦੋਂ ਅਸੀਂ ਰੋਗੀਆਂ ਤੇ ਹੱਥ ਰੱਖਦੇ ਹਾਂ, ਰੋਗੀ ਯਿਸੂ ਮਸੀਹ ਜੀ ਦੇ ਨਾਮ 'ਚ ਚੰਗੇ ਹੋ ਜਾਂਦੇ ਆ। ਤੁਹਾਡਾ ਮਸਾ ਸਾਡੀ ਜੀਭ ਦੇ ਉੱਤੇ ਆਉਂਦਾ ਤੇ ਜਦੋਂ ਇਸ ਮੂੰਹ ਦੇ ਨਾਲ ਅਸੀਂ ਸ਼ਬਦ ਬੋਲਦੇ ਹਾਂ ਤੇ ਦੁਸ਼ਟ ਦੇ ਜਕੜੇ ਆਜ਼ਾਦ ਹੋ ਜਾਂਦੇ ਤੇ ਬੰਧਨ ਟੁੱਟ ਜਾਂਦੇ ਆ। ਪ੍ਰਭੂ ਯਿਸੂ ਮਸੀਹ ਜੀ ਦੇ ਪਾਕ ਲਹੂ ਨੂੰ ਮੈਂ ਆਪਣੀ ਜੀਭ ਦੇ ਉੱਤੇ ਅਪਲਾਈ ਕਰਦੀ ਹਾਂ।
ਸੱਚਮੁੱਚ ਹੁਣ ਤੋਂ ਲਾ ਕੇ ਜਿਹੜੇ ਵੀ ਅੱਖਰ ਅਸੀਂ ਪ੍ਰਭੂ ਯਿਸੂ ਮਸੀਹ ਜੀ ਦਾ ਨਾਮ ਲੈ ਕੇ ਬੋਲਦੇ, ਉਹ ਪੂਰੇ ਹੋਣੇ ਸ਼ੁਰੂ ਹੋ ਜਾਂਦੇ ਆ, ਉਹ ਐਕਟੀਵੇਟ ਹੋ ਜਾਂਦੇ ਆ, ਉਹ ਕੰਮ ਕਰਦੇ ਆ ਤੇ ਉਹ ਸਾਮਰਥ ਦੇ ਵਿੱਚ ਆ ਜਾਂਦੇ ਆ। ਹਰ ਉਹ ਸ਼ਬਦ ਜਿਹੜਾ ਅਸੀਂ ਪ੍ਰਭੂ ਯਿਸੂ ਮਸੀਹ ਜੀ ਦਾ ਨਾਮ ਲੈ ਕੇ ਬੋਲਦੇ ਆ, ਜਦੋਂ ਅਸੀਂ ਉਹਨਾਂ ਸ਼ਬਦਾਂ ਨੂੰ ਰਿਲੀਜ਼ ਕਰਦੇ, ਉਹਨਾਂ ਦੀ ਪਾਵਰ ਪਰਮੇਸ਼ਵਰ ਦੇ ਵੱਲੋਂ ਰਿਲੀਜ਼ ਹੁੰਦੀ ਆ ਤੇ ਉਹ ਹੈਪਨ ਹੋ ਜਾਂਦਾ ਆ ਜੋ ਅਸੀਂ ਕਹਿੰਦੇ ਆ। ਪ੍ਰਭੂ ਅਸੀਂ ਸ਼ੁਕਰਗੁਜ਼ਾਰ ਹਾਂ ਮੇਰੇ ਪ੍ਰਭੂ। ਪਿਆਰੇ ਪ੍ਰਭੂ, ਤੁਹਾਡਾ ਰਾਖਾ ਤੁਹਾਡੀ ਦਾਸੀ ਦੇ ਬੁੱਲਾਂ ਦੀ ਰਾਖੀ ਕਰੇ ਮੇਰੇ ਪਿਤਾ ਪਰਮੇਸ਼ਵਰ ਜੀ। ਹਰੇਕ ਬੁਰਾ ਸ਼ਬਦ ਬੋਲਣ ਤੋਂ ਮੇਰੇ ਪਿਤਾ ਪਰਮੇਸ਼ਵਰ ਜੀ ਉਹ ਮੂੰਹ ਦੇ ਬੂਹਿਆਂ ਨੂੰ ਬੰਦ ਕਰੇ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਅੱਜ ਤੱਕ ਜੋ ਵੀ ਕੁਛ ਬੁਰੇ ਸ਼ਬਦ ਅਸੀਂ ਬੋਲੇ ਆ ਮੇਰੇ ਪ੍ਰਭੂ, ਉਹਨਾਂ ਦੀ ਸਾਰੀ ਪਾਵਰ ਨੂੰ ਅਸੀਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ। ਹੁਣ ਤੋਂ ਲਾ ਕੇ ਸਾਡੇ ਵੱਲੋਂ ਬੋਲਿਆ ਹੋਇਆ ਕੋਈ ਵੀ ਬੁਰਾ ਸ਼ਬਦ ਸਾਡੀ ਜ਼ਿੰਦਗੀ ਦੇ ਵਿੱਚ ਜੜ ਨਹੀਂ ਫੜਦਾ, ਅਸੀਂ ਉਹਨੂੰ ਪੁੱਟਦੇ ਹਾਂ, ਅਪਰੂਟ ਕਰ ਦਿੰਨੇ ਆ। ਸਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਵਰ ਜੀ ਦਾ ਵਚਨ ਜੜ ਫੜਦਾ ਆ, ਸਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਵਰ ਦੇ ਵਚਨ ਪੂਰੇ ਹੁੰਦੇ ਆ। ਔਰ ਸੱਚਮੁੱਚ ਮੇਰੇ ਪ੍ਰਭੂ ਤੁਹਾਡਾ ਵਚਨ ਮੇਰੇ ਪੈਰਾਂ ਲਈ ਦੀਪਕ ਤੇ ਮੇਰੇ ਰਾਹਾਂ ਦਾ ਚਾਨਣ ਆ ਮੇਰੇ ਪਿਤਾ ਪਰਮੇਸ਼ਵਰ। ਸਗੋਂ ਉਹਨਾਂ ਸਭਨਾਂ ਦੇ ਲਈ ਮੇਰੇ ਪ੍ਰਭੂ ਜਿੰਨਿਆਂ ਨੇ ਤੁਹਾਡੇ ਉੱਤੇ ਈਮਾਨ ਰੱਖਿਆ ਮੇਰੇ ਪ੍ਰਭੂ, ਔਰ ਜਿਹੜੇ ਤੁਹਾਡੇ ਵਚਨ ਨੂੰ ਸੁਣਦੇ ਸਮਝਦੇ ਆ ਮੇਰੇ ਪ੍ਰਭੂ, ਔਰ ਜਿਹੜੇ ਤੁਹਾਡੇ ਵਚਨ ਦੇ ਉੱਤੇ ਆਪਣਾ ਚਿੱਤ ਲਾਉਂਦੇ ਆ ਮੇਰੇ ਪ੍ਰਭੂ, ਤੁਹਾਡਾ ਵਚਨ ਉਹਨਾਂ ਨੂੰ ਨਰੋਇਆ ਕਰਦਾ ਆ, ਤੁਹਾਡਾ ਵਚਨ ਉਹਨਾਂ ਨੂੰ ਲੋ ਬਖਸ਼ਦਾ ਆ। ਮੇਰੇ ਪਿਆਰੇ ਪ੍ਰਭੂ ਅਸੀਂ ਪ੍ਰਾਰਥਨਾ ਕਰਦੇ ਆਪਣੇ ਵਚਨ ਦੇ ਇੰਨੇ ਗਹਿਰੇ ਮੁਕਾਸ਼ਫੇ ਸਾਨੂੰ ਦਿਓ ਮੇਰੇ ਪ੍ਰਭੂ ਕਿ ਜਿੱਦਾਂ ਤੁਸੀਂ ਵਚਨ ਦੇ ਵਿੱਚ ਕਿਹਾ ਮੈਂ ਔਖੀਆਂ ਗੱਲਾਂ ਤੁਹਾਡੇ ਉੱਤੇ ਪ੍ਰਗਟ ਕਰਾਂਗਾ। ਮੇਰੇ ਪ੍ਰਭੂ ਤੁਹਾਡੇ ਵਚਨ ਨੂੰ ਜਦੋਂ ਅਸੀਂ ਪੜ੍ਹੀਏ ਤੇ ਤੁਹਾਡੇ ਭੇਤ ਸਾਨੂੰ ਸਮਝ ਆਉਣ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਤੁਹਾਡੇ ਵਚਨ ਦੇ ਰਾਹੀਂ ਮੇਰੇ ਪਿਤਾ ਪਰਮੇਸ਼ਵਰ ਜੀ ਤੁਹਾਡਾ ਆਤਮਾ ਸਾਡੇ ਨਾਲ ਗੱਲ ਕਰੇ ਮੇਰੇ ਪ੍ਰਭੂ। ਸਾਨੂੰ ਏਦਾਂ ਹੀ ਮਹਿਸੂਸ ਹੋਵੇ ਜਿੱਦਾਂ ਤੁਸੀਂ ਬੋਲ ਰਹੇ ਹੋ, ਵਚਨ ਨਹੀਂ ਉਹ ਤੁਸੀਂ ਬੋਲ ਰਹੇ ਹੋ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ ਹੁਣ ਸਾਡੇ ਅੰਦਰ ਪ੍ਰਭੂ ਯਿਸੂ ਮਸੀਹ ਜੀ ਦਾ ਲਹੂ ਬੋਲਣਾ ਸ਼ੁਰੂ ਕਰੇ ਮੇਰੇ ਪਿਤਾ ਪਰਮੇਸ਼ਵਰ, ਸਾਡੇ ਅੰਦਰ ਪਾਕ ਰੂਹ ਬੋਲਣਾ ਸ਼ੁਰੂ ਕਰੇ ਮੇਰੇ ਪਿਆਰੇ ਪ੍ਰਭੂ ਜੀ। ਪ੍ਰਭੂ ਸਾਡੇ ਕੰਨ ਮੇਰੇ ਪਿਤਾ ਪਰਮੇਸ਼ਵਰ ਤੁਹਾਡੀ ਆਵਾਜ਼ ਨੂੰ ਪਾਕ ਰੂਹ ਦੇ ਦੁਆਰਾ ਸੁਣਨਾ ਸ਼ੁਰੂ ਕਰਨ ਮੇਰੇ ਪ੍ਰਭੂ ਜੀ। ਤੁਸੀਂ ਸਾਡੇ ਕੰਨਾਂ ਦੇ ਸੁਣਨ ਦੀ ਫ੍ਰੀਕੁਐਂਸੀ ਨੂੰ ਵਧਾ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ, ਸੁਪਰ ਨੈਚੁਰਲ ਫ੍ਰੀਕੁਐਂਸੀ ਮੇਰੇ ਪਿਤਾ ਪਰਮੇਸ਼ਵਰ। ਉਹ ਅਨਹਦ ਨਾਦ ਮੇਰੇ ਪਿਤਾ ਪਰਮੇਸ਼ਵਰ ਜਿਹੜਾ ਸਵਰਗ ਦੇ ਵਿੱਚ ਇੱਕ ਸੰਗੀਤ ਦੀ ਧੁਨ ਵਜੋਂ ਵੱਜਦਾ ਹੈ ਮੇਰੇ ਪਿਤਾ ਪਰਮੇਸ਼ਵਰ, ਹੁਣ ਉਹ ਸਾਨੂੰ ਸੁਣਾਈ ਦੇਣਾ ਸ਼ੁਰੂ ਹੋ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਸੱਚਮੁੱਚ ਮੇਰੇ ਪਿਤਾ ਪਰਮੇਸ਼ਵਰ ਉਸ ਨਾਦ ਦਾ ਅਸੀਂ ਆਨੰਦ ਲੈ ਸਕੀਏ ਮੇਰੇ ਪਿਤਾ ਪਰਮੇਸ਼ਵਰ ਜੀ, ਉਸ ਸੰਗੀਤ ਨੂੰ ਅਸੀਂ ਮਹਿਸੂਸ ਕਰ ਸਕੀਏ ਮੇਰੇ ਪਿਤਾ ਪਰਮੇਸ਼ਵਰ। ਸਾਡਾ ਰੂਹ ਉਸ ਸੰਗੀਤ ਦੇ ਵਿੱਚ ਨੱਚੇ ਮੇਰੇ ਪਿਤਾ ਪਰਮੇਸ਼ਵਰ ਜੀ, ਸਾਡਾ ਆਤਮਾ ਉਸ ਸੰਗੀਤ ਦੇ ਨਾਲ ਮਿਲ ਕੇ ਗਾਵੇ ਮੇਰੇ ਪਿਤਾ ਪਰਮੇਸ਼ਵਰ। ਔਰ ਸੱਚਮੁੱਚ ਮੇਰੇ ਪ੍ਰਭੂ ਸਾਡੇ ਅੰਦਰ ਤੁਹਾਡੀ ਹਮਦੋ ਸਨਾ ਹੋਵੇ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪ੍ਰਭੂ ਸਾਡਾ ਅੰਦਰ ਤੁਹਾਡੀ ਮਹਿਮਾ ਦੇ ਨਾਲ ਭਰਿਆ ਰਵੇ ਮੇਰੇ ਪਿਤਾ ਪਰਮੇਸ਼ਵਰ ਜੀ।
ਪ੍ਰਭੂ ਤੁਹਾਡੀ ਸਤਾਇਸ਼ ਦੇ ਨਾਲ ਭਰਿਆ ਰਵੇ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪ੍ਰਭੂ, ਸਾਡੀਆਂ ਗੱਲਾਂ ਬਾਤਾਂ ਦੇ ਵਿੱਚ ਤੁਹਾਡੀ ਮਹਿਮਾ ਸ਼ਾਮਲ ਹੋਵੇ ਮੇਰੇ ਪ੍ਰਭੂ। ਸਾਡੇ ਕੰਮਾਂ ਦੇ ਵਿੱਚ ਤੁਹਾਡੀ ਮਰਜ਼ੀ ਸ਼ਾਮਲ ਹੋਵੇ ਮੇਰੇ ਪਿਤਾ ਪਰਮੇਸ਼ਵਰ। ਸਾਡੀਆਂ ਰਾਹਾਂ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ ਉਹ ਰਾਹ ਹੋਣ ਜਿਨ੍ਹਾਂ ਤੇ ਤੁਸੀਂ ਸਾਨੂੰ ਚਲਾਉਂਦੇ ਆ। ਪ੍ਰਭੂ ਪਿਤਾ ਪਰਮੇਸ਼ਵਰ, ਸਾਡੀ ਉਂਗਲੀ ਨਹੀਂ, ਸਾਡੀ ਬਾਂਹ ਫੜੋ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਇਸ ਦੁਨੀਆ ਦੀ ਭੀੜ ਦੇ ਵਿੱਚ ਅਸੀਂ ਗਵਾਚ ਨਾ ਜਾਈਏ ਮੇਰੇ ਪ੍ਰਭੂ, ਅਸੀਂ ਭਟਕ ਨਾ ਜਾਈਏ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪ੍ਰਭੂ, ਜਿੱਦਾਂ ਇੱਕ ਪਿਤਾ ਛੋਟੇ ਬੱਚੇ ਨੂੰ ਬਾਂਹ ਫੜ ਕੇ ਰੋਡ ਕ੍ਰਾਸ ਕਰਾਉਂਦਾ ਆ, ਮੇਰੇ ਪਿਤਾ ਪਰਮੇਸ਼ਵਰ ਸਾਨੂੰ ਵੀ ਉਹ ਰੋਡ ਕ੍ਰਾਸ ਕਰਾ ਦਿਓ ਮੇਰੇ ਪ੍ਰਭੂ, ਜਿਹੜਾ ਦੁਨੀਆ ਚੋਂ ਨਿਕਲਦਾ ਆ ਤੇ ਸਵਰਗ ਦੇ ਵਿੱਚ ਜਾਣ ਦੇ ਲਈ ਆ। ਮੇਰੇ ਪਿਤਾ ਪਰਮੇਸ਼ਵਰ, ਸਾਡੀ ਬਾਂਹ ਫੜ ਕੇ ਸਾਨੂੰ ਇਹ ਰੋਡ ਕ੍ਰਾਸ ਕਰਾਓ ਮੇਰੇ ਪਿਆਰੇ ਪ੍ਰਭੂ। ਕਿਤੇ ਕੋਈ ਐਕਸੀਡੈਂਟ ਨਾ ਹੋਏ ਮੇਰੇ ਪਿਤਾ ਪਰਮੇਸ਼ਵਰ, ਕਿਤੇ ਕੋਈ ਹਾਦਸਾ ਨਾ ਹੋ ਜਾਏ ਮੇਰੇ ਪਿਆਰੇ ਪ੍ਰਭੂ ਜੀ। ਪ੍ਰਭੂ, ਤੁਹਾਡੇ ਸਵਰਗਦੂਤ ਹੱਥੋਂ ਹੱਥੀ ਸਾਨੂੰ ਚੱਕ ਕੇ ਰੋਡ ਕ੍ਰਾਸ ਕਰਾਉਣ ਮੇਰੇ ਪ੍ਰਭੂ ਜੀ। ਹਰ ਮੇਰੇ ਪਿਆਰੇ ਪ੍ਰਭੂ, ਅਸੀਂ ਸਵਰਗ ਨੂੰ ਦੇਖਣਾ ਚਾਹੁੰਦੇ ਹਾਂ ਮੇਰੇ ਪਿਆਰੇ ਪ੍ਰਭੂ, ਅਸੀਂ ਤੁਹਾਡੇ ਜਲਾਲ ਨੂੰ ਦੇਖਣਾ ਚਾਹੁੰਦੇ ਮੇਰੇ ਪ੍ਰਭੂ। ਸੱਚਮੁੱਚ ਮੇਰੇ ਪ੍ਰਭੂ, ਜਿੱਥੇ ਕੋਈ ਭੁੱਖ ਨਹੀਂ, ਜਿੱਥੇ ਕੋਈ ਪਿਆਸ ਨਹੀਂ ਮੇਰੇ ਪਿਤਾ ਪਰਮੇਸ਼ਵਰ, ਜਿੱਥੇ ਰੋਣਾ ਨਹੀਂ, ਜਿੱਥੇ ਕਚੀਚੀਆਂ ਵੱਟਣਾ ਨਹੀਂ, ਜਿੱਥੇ ਮੌਤ ਦਾ ਡਰ ਨਹੀਂ, ਜਿੱਥੇ ਬਿਮਾਰੀ ਦਾ ਭੈ ਨਹੀਂ ਮੇਰੇ ਪਿਆਰੇ ਪ੍ਰਭੂ, ਜਿੱਥੇ ਸੂਰਜ ਕਦੀ ਡੁੱਬਦਾ ਹੀ ਨਹੀਂ, ਜਿੱਥੇ ਸੋਨੇ ਦੀਆਂ ਸੜਕਾਂ ਮੇਰੇ ਪਿਤਾ ਪਰਮੇਸ਼ਵਰ, ਅਸੀਂ ਵੀ ਉਸ ਸੁੰਦਰ ਨਗਰੀ ਦੇ ਵਿੱਚ ਵਾਸੀ ਬਣਨਾ ਚਾਹੁੰਦੇ ਹਾਂ ਮੇਰੇ ਪ੍ਰਭੂ। ਔਰ ਅਸੀਂ ਯਕੀਨ ਕਰਦੇ ਹਾਂ ਕਿ ਜੀਵਨ ਦੀ ਪੋਥੀ ਦੇ ਵਿੱਚ ਤੁਸੀਂ ਸਾਡਾ ਨਾਮ ਲਿਖ ਦਿੱਤਾ ਆ ਤੇ ਸਾਨੂੰ ਉਸ ਸਵਰਗ ਦੇ ਵਿੱਚ ਨਿਵਾਸ ਸਥਾਨ ਬਖਸ਼ੇ ਆ ਮੇਰੇ ਪ੍ਰਭੂ। ਜਦੋਂ ਅਸੀਂ ਇਸ ਧਰਤੀ ਦੀ ਯਾਤਰਾ ਨੂੰ ਪੂਰਿਆਂ ਕਰੀਏ ਮੇਰੇ ਪਿਆਰੇ ਪ੍ਰਭੂ, ਤੇ ਸਾਡਾ ਪ੍ਰਵੇਸ਼ ਉਸ ਸੁੰਦਰ ਨਗਰੀ ਦੇ ਵਿੱਚ ਹੋਏ ਮੇਰੇ ਪ੍ਰਭੂ, ਤੁਹਾਡੀ ਬਾਦਸ਼ਾਹਤ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਸਾਨੂੰ ਸਵਰਗਰਾਜ ਦੇ ਲਈ ਪਵਿੱਤਰ ਆਤਮਾ ਦੇ ਰਾਹੀਂ ਤਿਆਰ ਕਰੋ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪ੍ਰਭੂ ਜੀ, ਮੇਰੇ ਪ੍ਰਭੂ, ਅਸੀਂ ਪ੍ਰਾਰਥਨਾ ਕਰਦੇ ਹਾਂ ਸੇਵਕਾਈ ਦੇ ਵਿੱਚ ਜਿੰਨੇ ਵੀ ਸੰਤ ਸੇਵਕ ਤੁਸੀਂ ਖੜੇ ਕੀਤੇ ਆ ਮੇਰੇ ਪ੍ਰਭੂ, ਤੁਹਾਡੇ ਰੂਹ ਦਾ ਦੁੱਗਣਾ ਅਭਿਸ਼ੇਕ ਉਹਨਾਂ ਦੇ ਉੱਤੇ ਆਉਂਦਾ ਹੈ ਮੇਰੇ ਪ੍ਰਭੂ। ਤੁਹਾਡਾ ਆਤਮਾ ਉਹਨਾਂ ਦੇ ਨਾਲ ਗੱਲਬਾਤ ਕਰਦਾ ਹੈ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਤੁਸੀਂ ਇੰਨਾ ਗਿਆਨ ਉਹਨਾਂ ਨੂੰ ਦਿੰਦੇ ਆ ਮੇਰੇ ਪਿਤਾ ਪਰਮੇਸ਼ਵਰ ਕਿ ਉਹਨਾਂ ਦੇ ਗਿਆਨ ਦਾ ਸਾਨੀ ਕੋਈ ਨਹੀਂ ਹੁੰਦਾ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪ੍ਰਭੂ, ਇੰਨਾ ਸੱਚ ਦਾ ਕਲਾਮ ਗਹਿਰਾਈ ਦੇ ਨਾਲ ਤੁਸੀਂ ਉਹਨਾਂ ਨੂੰ ਸਮਝਾਉਂਦੇ ਆ, ਸਿਖਾਉਂਦੇ ਆ ਕਿ ਜਦੋਂ ਮੇਰੇ ਪ੍ਰਭੂ ਤੁਹਾਡੇ ਕਲਾਮ ਨੂੰ ਉਹ ਬੋਲਦੇ ਆ ਤੇ ਪਾਕ ਰੂਹ ਦੀ ਅੱਗ ਉਹਨਾਂ ਦੇ ਮੂੰਹ ਚੋਂ ਨਿਕਲਦੀ ਆ ਤੇ ਹਰੇਕ ਬੁਰਾਈ ਨੂੰ ਸਾੜੀ ਜਾਂਦੀ ਆ। ਔਰ ਮੇਰੇ ਪ੍ਰਭੂ, ਤੁਹਾਡਾ ਵਚਨ ਕਲੀਸਿਆ ਦੇ ਮਨਾਂ ਦੇ ਵਿੱਚ ਏਦਾਂ ਜਾਂਦਾ ਆ ਕਿ ਜਿੱਦਾਂ ਤੁਹਾਡੀ ਉਂਗਲੀ ਨੇ ਪੱਥਰ ਦੀਆਂ ਪੱਟੀਆਂ ਦੇ ਉੱਤੇ ਦਸ ਹੁਕਮ ਲਿਖ ਦਿੱਤੇ, ਏਦਾਂ ਹੀ ਮੇਰੇ ਪ੍ਰਭੂ ਜਦੋਂ ਵਚਨ ਬੋਲਿਆ ਜਾਂਦਾ ਤੇ ਮੇਰੇ ਪ੍ਰਭੂ ਤੁਸੀਂ ਓਪਨ ਡੋਰ ਚਰਚ ਦੀ ਕਲੀਸਿਆ ਦੇ ਮਨਾਂ ਦੇ ਉੱਤੇ ਆਪਣੇ ਵਚਨ ਨੂੰ ਲਿਖ।